ਮੈਨੂੰ ਤਾਂ ਦੱਸਿਆ ਨਾ ਜਿਵੇਂ ਸੂਰਜ ਇੰਨਾ ਵਧੀਆ ਨਿਕਲਿਆ ਆਇਆ, ਮੈਂ ਤਾਂ ਅੰਦਰ ਸੁੱਤਾ ਪਿਆ ਸੀਗਾ।
ਕਹਿੰਦੀ ਮੈਨੂੰ ਬਾਹਲੀ
ਬਾਅਦ ਚ ਮਾਰਾਂਗੇ।
ਕੋਈ ਨਹੀਂ ਦੱਸਿਆ। ਮੈਂ ਕਿਹਾ ਠੰਡ ਹੈਗੀ ਆ, ਹਵਾ ਵਗਦੀ ਆ, ਹੱਡ ਚੀਰਮੀ ਠੰਡ ਆ।
ਗਾਂ ਦੇ ਟੀਕਾ ਭਰਾਉਣਾ ਸੀਗਾ, ਉਹਨੂੰ ਕਰਦਾ ਫੋਨ ਕਿ ਕੱਲ੍ਹ ਨੂੰ ਕਰਾਂ?
ਕਰ ਕਰ ਕਰ।
ਦੱਸ ਦੇ।
ਐ ਬੱਚਾ ਇਹ ਭਰਨਾ ਵਿੱਚ ਕੱਚਾ ਪਿੱਲਾਂ ਗੱਲਾਂ।
ਆ ਬੰਦ ਕਰ ਲੈ, ਤੈਨੂੰ ਗੱਲ ਦੱਸਾਂ।
ਖੜ੍ਹ ਜਾ ਇੱਕ ਮਿੰਟ, ਹੁਣ ਜੋੜ ਪਾਉਣਾ ਪੈਣਾ ਮੁੜ ਕੇ।
ਪਾਪਾ ਉੱਠ ਗਿਆ।
ਥੱਪਣ ਛੱਡਿਆ।
ਮੈਨੂੰ ਬਹਿ ਜਾਣ ਦੋ।
ਫੇਰ ਨਹੀਂ ਜਾਂਦੀ ਹੁੰਦੀ ਰਾਜੂ ਅੱਜ ਫੇਰ ਜਾਂਦੀ ਹੁੰਦੀ ਆ।
ਤੂੰ ਐਂ ਨੂੰ ਹੋ ਜਾ ਮਾੜਾ ਜਿਹਾ ਪਰਾਂ ਨੂੰ।
ਪਰ ਬੈਠੇ ਤੇ ਕੱਚੀਆਂ ਪਿੱਲਾਂ ਗੱਲਾਂ।
ਮੈਂ ਚਾਚੀ ਕੀ ਕਰੀ ਜਾਂਦੀ? ਮੈਂ ਮੂੰਗਫਲੀ ਖਾਈ ਜਾਂਦੀ ਹਾਂ।
ਆਹ ਮੈਂ ਨਿਕਲੀ ਬਾਹਰ, ਮੈਂ ਇੱਥੇ ਬੈਠੀ।
ਅੱਜ ਕੀ ਬਣਾਉਣਾ ਫਿਰ?
ਅੱਜ ਬਣਾਵਾਂਗੇ ਤਲਵੇਂ ਛੋਲਿਆਂ ਦੀ ਦਾਲ।
ਹੈਂ?
ਤਲਵੇਂ ਛੋਲਿਆਂ ਦੀ ਦਾਲ।
ਧੁੱਪ ਤਾਂ ਬਹੁਤ ਨਿਕਲ ਆਈ ਹਨਾ।
ਹੂੰ।
ਮੈਂ ਜਾੜ ਖਾਣ ਜਾਣਾ ਪੈਣਾ, ਮੂੰਗਫਲੀ ਖਾ ਲਈ ਲੋਹੜੀ ਤੇ।
ਪੈਰ ਤੇ ਸੱਟ ਵੱਜ ਗਈ ਮੇਰੇ, ਮੈਂ ਵੀ ਲੰਗਾ ਹੋ ਗਿਆ।
ਮੇਰੇ ਤਾਂ ਆਪ ਜਾੜ ਦੁਖਣ ਲੱਗੀ ਮੂੰਗਫਲੀ ਖਾ ਕੇ ਮੈਂ ਪੱਕੀ।
ਗੋਲੀਆਂ ਹੈ ਨੀ।
ਕੱਲ ਲੈ ਲੂੰਗੀ ਦੋ ਖੁਰਾਕਾਂ ਤਾਂ ਖਾ ਲੈਣੀ। ਮੈਂ ਕਿਹਾ ਮੂੰਗਫਲੀ ਖਾਈ ਜਾਂਦੀ, ਖਰਾਬ ਥੋੜ੍ਹਾ ਕਰਨੀ ਹੈ, ਥੋੜ੍ਹਾ ਕਰਨੀ।
ਓਹ ਵਾਹਿਗੁਰੂ। ਅੱਜ ਕਾਹਦੀ ਬਣਾਈ ਸਾਲ ਦਾਲ? ਉਹੀ ਦੁਪਹਿਰ ਵਾਲੀ ਤੜਕੇ ਵਾਲੀ ਚੱਲੂਗੀ।
ਤਲਵੇਂ ਛੋਲਿਆਂ ਦੀ। ਸਾਗ ਵੀ ਪਿਆ, ਦਲਮੇ ਛੋਲਿਆਂ ਦੀ ਦਾਲ ਵੀ।
ਸਾਗ ਨਹੀਂ ਖਾਣਾ ਯਾਰ,
ਦਲਮੇ ਛੋਲਿਆਂ ਦੀ ਦਾਲ ਵੀ ਹੈਗੀ।
ਸਾਗ ਨਾਲ ਤਾਂ ਭੈਣ ਦਾ ਨਾ ਐਸਿਡ ਬਣ ਜਾਂਦਾ ਬਾਹਲਾ ਜ਼ਿਆਦਾ।
ਬੱਗਾ ਖਾਂਦਾ ਖੁਸ਼ ਹੋ ਕੇ।
ਅੱਜ ਲੈ ਕੇ ਗਿਆ ਸਾਗ
ਉਹ ਤਾਂ ਲੜਦਾ ਵਾਲਾ।
ਕੌਣ?
ਮੁੰਡਾ ਤੇਰਾ ਤੇਰਾ ਮੁੰਡਾ ਤਾਂ ਜਮਾਂ ਨਹੀਂ ਖਾਂਦਾ ਸਾਗ ਸੁਗ।
ਕੋਹਿਨੂਰ ਸਿੰਘ।
ਬਾਹਲਾ ਖਾਂਦਾ ਖੁਸ਼ ਹੋ ਕੇ।
ਕੱਲ੍ਹ ਖਣੀ ਮੀਟਿੰਗ ਆ ਸਕੂਲ।
ਕੱਲ੍ਹ ਨੂੰ ਉਹਨਾਂ ਨੇ ਮੈਸੇਜ ਤਾਂ ਕਰਿਆ ਨੀ ਗਾ।
ਕਰਨਗੇ ਸ਼ਾਮ ਤੱਕ।
ਇਹ ਦੂਜੇ ਨੇ ਕੀਤਾ ਸੁੱਕਣਾ ਪਾਉਂਦੇ ਨੇ ਸਾਗ ਧੁੱਪਾਂ ਜਾਂਦੇ ਤੋੜ ਕੇ ਕਿੰਨਾ ਸਵਾਦ ਪਿਆ।
ਕੀ ਹੋ ਗਿਆ? ਹੂੰ।
ਮੂੰਗਫਲੀ ਲੈ ਕੇ ਆਉਣੀ ਆ ਮੈਂ ਵੀ, ਮਾੜੀ ਖਾਣੀ ਆ।
ਮਾੜੀ ਜਿਹੀ ਵਾਹਵਾ ਖਾ ਲਈ ਖਾਣ ਜਾ।
ਇਹ ਚਿੱਤ ਜਿਹਾ ਭਰ ਜਾਂਦਾ, ਬਾਹਲੀ ਖਾਧੀ ਨਹੀਂ ਜਾਂਦੀ।
ਮੂੰਗਫਲੀ ਦਾ ਨਾ ਖੰਘ ਖੰਘ ਲੱਗ ਗਈ, ਮੈਂ ਕੱਲ੍ਹ ਖਾ ਲਈ ਗੱਚ ਕਿਤੇ ਉਹ,
ਅਮਨ ਕਹਿੰਦੀ ਅਸੀਂ ਉਹ ਜਿਹੜੀ ਪੋਲੀ ਪੋਲੀ ਗੱਚਕ ਨਹੀਂ
ਮੁੜ ਕੇ ਭੈਣਾ ਕੰਮ ਖਰਾਬ ਹੋ ਗਿਆ।
ਹਾਂ।
ਹੁੰਦੀ, ਤਿਲਾਂ ਵਾਲੀ ਗੱਚਕ, ਕਹਿੰਦੀ ਅਸੀਂ ਅੱਜ ਐਰਕੀ ਪੰਜ ਛੇ ਡੱਬੇ ਖਾ ਗਏ।
ਉਹ ਯਾਰ ਮੈਥੋਂ ਤਾਂ ਨਹੀਂ ਖਾਧੀ ਜਾਂਦੀ ਗੀ।
ਅੱਛਾ ਵਾਹਲੀ ਖਾ ਲਈ।
ਉਹ ਕਹਿੰਦੀ ਮੈਂ ਹੀ ਖਾਧੀ ਇਕੱਲੀ ਨੇ।
ਨੂਰ ਨੂੰ ਨਾ ਦਿਓ ਵੀ ਰਾਤ ਨੂੰ ਖੰਘਦਾ ਸੀਗਾ।
ਨੂਰ ਨੂੰ ਅੱਜ ਰਿਉੜੀਆਂ ਲੈ ਕੇ ਗਿਆ ਨਾਲ, ਐਪਲ ਹੈ ਨਹੀਂ ਸੀਗੇ।
ਤੇਰਾ ਖਾਣ ਨੂੰ ਤਾਂ ਨਹੀਂ ਕੁਛ ਚੱਲ।
ਤੇ ਮੈਂ ਤਾਂ ਕੱਲ੍ਹ ਖਾ ਲਈ ਆਹ ਗੱਚਕ ਜੀ ਤੇ ਮੂੰਗਫਲੀ ਜੀ, ਗਲਾ ਜਿਹਾ ਭੈਣਾ ਹੋਰ ਹੀ ਹੋ ਜਾਂਦਾ ਇਹਦੇ ਨਾਲ।
ਹੂੰ। ਨਹੀਂ, ਉਹੀ ਵਹਿਮ ਹੀ ਆ, ਐਂ ਤਾਂ ਨਹੀਂ ਕੁਝ ਹੁੰਦਾ।
ਹੁੰਦਾ ਨਹੀਂ ਹੋਇਆ ਫੋਲਕ ਜੇ ਭੈਣੇ ਉਹ ਕਰਦੇ ਤਾਂ ਹੈ ਖੰਘ ਜੀ।
ਨਹੀਂ, ਕਹਿੰਦੇ ਆਦ ਹਾਂ ਪੋਲਕਾਂ ਲਾ ਲਵੇ ਨਾ ਐਂ ਕਰਕੇ। ਕਹਿੰਦੇ ਆਦਕਰ ਹੋਵੇ, ਆਦਕਰ ਦਾ ਪਾਣੀ ਕੱਢ ਲਵੇ ਨਿਚੋੜ ਕੇ ਤੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਪਾ ਲਵੇ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਕੇ ਤੇ ਉਹ ਚੱਟ ਲਵੇ ਤਿੰਨ ਟਾਈਮ, ਤੇ ਜਮਾਂ ਨਹੀਂ ਖੰਘ ਹੁੰਦੀ ਕਹਿੰਦੇ। ਅੱਜ ਮੈਂ ਕੱਢਣਾ, ਨੂਰ ਨੂੰ ਕੱਢ ਕੇ ਦੇਣਾ।
ਕਿਵੇਂ ਕਿਵੇਂ ਦੁਬਾਰਾ ਦੱਸੀ?
ਆਦਕਰ ਹੋਵੇ, ਆਦਕਰ ਕੱਦੂਕਸ਼ ਕਰਕੇ ਉਹਦਾ ਪਾਣੀ ਕੱਢ ਲਵੇ, ਰਸਾ ਕੱਢ ਲਵੇ ਉਹਦਾ, ਰਸਾ ਕੱਢ ਕੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਪਾ ਲਵੇ, ਸ਼ਹਿਦ ਤੇ ਥੋੜ੍ਹੀ ਜਿਹੀ ਉਹ ਕਾਲੀ ਮਿਰਚ ਪਾ ਲਵੇ ਤੇ ਉਹ ਚੱਟ ਲਵੇ ਦਿਹਾੜੀ 'ਚ ਤਿੰਨ ਚਾਰ ਵਾਰੀ।
ਹਾਂ ਹਾਂ। ਤੇ ਉਹਦੇ ਨਾਲ ਨੀਂਦ ਆ ਜਾਂਦੀ ਸੀ ਸ਼ਾਇਦ ਉਹ ਅੱਧ ਖਾ ਕੇ ਤਾਂ ਉਹਦੀ।
ਨਹੀਂ ਨਹੀਂ, ਨੀਂਦ ਨਹੀਂ ਆਉਂਦੀ, ਥੋੜ੍ਹੀ ਜਿਹੀ ਚੱਟਣਾ ਵਾ, ਖੰਘ ਨਹੀਂ ਹੁੰਦੀ, ਗਲ ਨਹੀਂ ਖਰਾਬ ਹੁੰਦਾ ਉਹਦੇ ਨਾਲ।
ਅੱਛਾ, ਤੇ ਜੇ ਆਹ ਦੂਜਾ ਕਰ ਲਵੇ ਉਹ ਅਧਕਰ ਉਧਕਰ ਤੇ ਚਾਹ ਕਰਕੇ ਪੀ ਲਵੇ ਜੇ ਕਰੜੀ ਜੀ, ਨਾਲੇ ਭੈਣਾ ਕੰਮ ਬੰਦਾ ਕੰਮ ਕਰੂਗਾ।
ਹੂੰ। ਕੀ? ਚਾਹ 'ਚ ਸ਼ਹਿਦ ਨਹੀਂ, ਚਾਹ 'ਚ ਸ਼ਹਿਦ ਨਹੀਂ ਨਾ ਪਾਈਦਾ।
ਹੈਂ?
ਸ਼ਹਿਦ ਨਹੀਂ ਨਾ ਪਾਈਦਾ ਚਾਹ 'ਚ, ਸ਼ਹਿਦ ਗਰਮ ਹੁੰਦਾ।
ਸ਼ਾਇਦ ਊਂ ਖਾ ਲਵੇ,
ਢਿੱਡ 'ਚ ਜਾ ਕੇ ਰਲ ਹੀ ਜਾਣਾ।
ਮਗਰੋਂ ਖਾ ਲਵੇ ਸ਼ਾਇਦ, ਚਾਹੇ ਪਹਿਲਾਂ ਖਾ ਲਵੇ, ਹੈ ਨੀ?
ਫਿਰ ਤਾਂ ਬੰਦਾ ਐਂ ਕਰੇ, ਖੰਡ ਖਾ ਲਵੇ, ਚਾਹ ਪੱਤੀ ਖਾ ਲਵੇ, ਉੱਤੋਂ ਦੀ ਤੱਤਾ ਪਾਣੀ ਪੀ ਲਵੇ, ਉੱਤੋਂ ਦੀ ਘੱਟ ਦੁੱਧ ਪੀ ਲਵੇ
ਆਹ
ਚਾਹੇ ਖੰਡ ਤਾਂ ਖਾਧੀ, ਚਾਹ ਪੱਤੀ ਨਹੀਂ ਨਾ ਖਾਧੀ ਜਾਣੀ ਗੀ।
ਤੇ ਫੇਰ ਉਹ ਸਿੱਧੀ ਲੰਘਾ ਲਵੇ ਗਰਮ ਪਾਣੀ ਨਾਲ।
ਖਾਣ ਨੂੰ ਜੋ ਮਰਜ਼ੀ ਖਾ ਲਓ ਚਾਹ ਤੂੰ।
ਹਾਂ, ਉੱਤੋਂ ਦੀ ਘੁੱਟ ਦੁੱਧ ਪੀ ਲਵੇ ਤੇ ਉਹੀ ਅਸਰ ਕਰਨਾ।
ਨਹੀਂ ਨਹੀਂ, ਨਾਲੇ ਕਹਿੰਦੇ ਹੁੰਦੇ ਆ ਜਿਹੜੀਆਂ ਉਹ ਲੈਚੀਆਂ ਤੇ ਲੌਂਗ ਤੇ ਉਹ ਦਸਾਂ ਦਾ ਨਹੀਂ ਹੁੰਦਾ ਜਿਹੜਾ, ਉਹ ਕਰਕੇ ਖੰਘ ਖੁੰਘ ਜਿਹੀ ਹਟ ਜਾਂਦੀ।
ਹੂੰ।
ਸੱਚੀ ਗੱਲ ਹੈ ਕਿਵੇਂ ਕਹਿੰਦੇ ਆ?
ਐਵੇਂ ਪਈ ਹੁੰਦੀ।
ਬਣਾਕਸ਼ਾਂ ਬਣੂਕਸ਼ਾਂ ਹੁੰਦੀਆਂ, ਮਲੱਠੀ ਖਾ ਲਵੇ ਨਾ ਫਿਰ ਵੀ ਗਲਾ ਸਾਫ਼ ਹੋ ਜਾਂਦਾ ਹਨਾ।
ਐਵੇਂ ਵਹਿਮ ਹੀ ਆ।
ਨਿ ਨਿੱਕੀਆਂ ਲੈਚੀਆਂ ਗਰਮ ਹੁੰਦੀਆਂ ਕਿ ਠੰਡੀਆਂ ਹੁੰਦੀਆਂ?
ਨਿੱਕੀਆਂ ਇਲਾਇਚੀਆਂ ਠੰਡੀਆਂ ਹੁੰਦੀਆਂ, ਕਾਲ ਵੱਡੀਆਂ ਇਲਾਇਚੀਆਂ ਗਰਮ ਹੁੰਦੀਆਂ।
ਨਿੱਕੀਆਂ ਲੈਚੀਆਂ ਗਰਮ ਹੁੰਦੀਆਂ, ਵੱਡੀਆਂ ਲੈਚੀਆਂ ਠੰਡੀਆਂ ਹੁੰਦੀਆਂ।
ਨਾ, ਨਿੱਕੀਆਂ ਇਲਾਇਚੀਆਂ ਠੰਡੀਆਂ ਮੰਮੀ, ਨਿੱਕੀਆਂ ਇਲਾਇਚੀਆਂ ਠੰਡੀਆਂ ਹੁੰਦੀਆਂ ਨਾ,
ਤੂੰ ਉਲਟ ਚੱਲਦੀ ਆ।
ਹੂੰ।
ਨਿੱਕੀਆਂ ਇਲਾਇਚੀਆਂ ਠੰਡੀਆਂ ਹੁੰਦੀਆਂ,
ਮੰਮੀ ਨੂੰ ਪਤਾ, ਮੰਮੀ ਦੱਸੀ ਮਾੜਾ ਜਿਹਾ ਕਿਵੇਂ ਹੁੰਦੀਆਂ।
ਨਿੱਕੀਆਂ ਠੰਡੀਆਂ ਹੁੰਦੀਆਂ, ਵੱਡੀਆਂ ਗਰਮ ਹੁੰਦੀਆਂ।
ਵੱਡੀਆਂ ਗਰਮ ਹੁੰਦੀਆਂ।
ਵੱਡੀਆਂ ਲੈਚੀਆਂ ਗਰਮ ਤੇ ਨਿੱਕੀਆਂ ਲੈਚੀਆਂ ਠੰਡੀਆਂ। ਮੈਂ ਮੈਂ ਸਮਝਦਾ ਸੀ ਵੀ ਕਿਤੇ ਨਿੱਕੀਆਂ ਲੈਚੀਆਂ ਗਰਮ ਆ ਵੀ ਤਾਂ ਕਰਕੇ ਵੀ ਮੈਨੂੰ ਗਰਮੀ ਬੜੀ ਆਉਂਦੀ ਆ, ਕਿਤੇ ਕਿਤੇ ਗਰਮੀ ਆਉਣ ਲੱਗ ਜਾਂਦੀ ਚਾਹ ਪੀ ਕੇ, ਮੈਂ ਤਾਂ ਸਮਝਦਾ ਸੀਗਾ।
ਨਹੀਂ, ਗਰਮੀ ਤੋਂ ਹੀ ਆਉਣ ਲੱਗ ਜਾਂਦੀ, ਗਰਮ ਆ ਨਾ ਸਰੀਰ, ਭਾਪਾ ਉਹ ਪੈ ਗਿਆ।
ਪਾਪਾ ਡੱਕੀ ਮਰ ਜਾਂਦਾ ਕੰਮ ਹੋ।
ਤੁਹਾਡਾ ਖੂਨ ਗਰਮ ਆ।
ਨਾ ਨਾ, ਸਾਡਾ ਖੂਨ ਤਾਂ ਠੰਡਾ ਵਾਲਾ, ਸ਼ਾਂਤੀ ਸਰੂਪ ਆ ਸਾਡਾ ਖੂਨ ਤਾਂ।
ਨਹੀਂ, ਖੂਨ ਗਰਮ ਆ।
ਤੁਹਾਡਾ ਖੂਨ ਆ ਉਧਰਲਾ ਬਾਲੇ ਮਾਰਨ ਵਾਲਾ।
ਨਹੀਂ, ਠੰਡਾ ਖੂਨ, ਠੰਡੇ ਸੁਭਾਅ ਦੇ ਹਾਂ ਅਸੀਂ, ਤਾਂ ਹੀ ਮੈਂ ਮੈਂ ਕਦੇ ਨਹੀਂ ਗਰਮ ਬੋਲਦੀ।
ਉਹ ਤਾਂ ਹਰ ਵਕਤ ਗਾਲਾਂ ਕੱਢਦਾ ਰਹਿੰਦਾ ਉਹ।
ਕਦੇ ਗਰਮ ਮੈਂ ਬੋਲੀ ਨਹੀਂ, ਬੋਲੀ ਆ ਮੈਂ? ਠੰਡਾ ਬੋਲਦੀ ਆ ਮੈਂ।
ਧੁੱਪ ਜਿਵੇਂ ਸੁਬਾਹ ਧੁੰਦ ਸੀਗੀ ਹਨਾ, ਐਂ ਲੱਗਦਾ ਸੀ ਜਿਵੇਂ ਅੱਜ ਧੁੱਪ ਨਹੀਂ ਨਿਕਲਣੀ ਗੀ।
ਧੁੱਪ ਕਿਹੜਾ ਚੱਜ ਦੀ ਨਿਕਲੀ ਆ, ਹਵਾ ਵਗਦੀ ਆ।
ਇਹ ਵੀ ਤਿੰਨ ਹੋ ਗਿਆ ਨਾ।
ਕੀ ਕਹੀ ਜਾਂਦਾ ਉਹ ਬਾਬਾ?
ਰਾਜੂ ਨੂੰ।
ਨਾ ਮਨ ਆਪਾਂ ਵਢਾਉਣ ਲੱਗ ਜਾਈਏ।
ਪਾਪਾ ਨੇ ਪੱਠੇ ਵੀ ਉਹ ਵੱਢਤੇ ਹਨਾ ਲੱਗਦਾ।
ਹੂੰ।
ਵੱਡੇ ਵੱਡੇ ਬੈਠਾ
ਮੈਂ ਤਾਂ ਹਜੇ ਤਿਆਰੀ ਕਰਦਾ, ਉਹਨੇ ਪੱਠੇ ਵੱਢਤੇ।
ਪੱਠੇ ਕੋਤਰ ਕੇ ਚੱਕ ਲਿਓ ਤਾਂ ਬਹੁਤ ਸੁਨੇਹਾ।
ਨਾ ਮੈਂ ਮੂੰਗਫਲੀ ਲੈ ਕੇ ਆਵਾਂ।
ਖੜ੍ਹ ਜਾ ਦਸ ਮਿੰਟ। ਚੱਲ ਚੱਲੀਏ ਫਿਰ। ਮੈਂ ਨਹੀਂ ਖਾਣੀ ਤੈਨੂੰ, ਤੇਰੇ ਵਾਸਤੇ ਹੀ ਆ। ਆ ਜਾ, ਆ ਜਾ ਹੁਣ।
ਅੱਟ ਦਾ ਪਜਾਮਾ ਪਾਇਆ, ਅੱਟ ਚੱਕਾ ਕੱਪੜਾ ਡਿੱਗ ਗਿਆ ਰੇ।
ਕਿੱਧਰ ਗਈ ਤੂੰ?
ਆ ਵੀ ਆਉਣੀ ਆ। ਟਾਈਮ ਪਤਾ ਨਹੀਂ ਕਿੰਨਾ ਹੋਇਆ।
ਮੈਨੂੰ ਦੇ ਦੇ ਖਾਣ ਨੂੰ। ਮੈਂ ਕਿਹਾ
ਆਵੇ ਮੂੰਗਫਲੀ ਖਾਂਦੇ ਆਪਾਂ, ਮੂੰਗਫਲੀ, ਰਿਓੜੀਆਂ, ਗੱਚਕ, ਮੂੰਗਫਲੀ, ਰਿਓੜੀਆਂ, ਗੱਚਕ,
ਉਹ ਠੀਕ, ਮੂੰਗਫਲੀ ਨਹੀਂ ਖਾਣੀ ਯਾਰ, ਮੂੰਗਫਲੀ ਨਹੀਂ ਖਾਣੀ ਜੀ।
ਰਿਓੜੀਆਂ,
ਨਾ ਰੜਾ ਖਾਣਾ ਨਾ
ਗੱਚਕ।
ਨਾ ਗੱਟੇ ਖਾਣੀ ਜੀ। ਹੋਰ ਕੁਛ ਨਹੀਂ ਗਾ?
ਹੋਰ ਕੀ ਖਾਣਾ? ਬਿਸਕੁਟ, ਬਿਸਕੁਟ। ਲਾਲ ਜੀ ਵਾਲੀ ਆ ਹਨਾ।
ਮੈਂ ਤਾਂ ਖਾਲੀ ਨਹੀਂ ਮਾਰਨਾ ਤੇ ਵਾਲਾ ਕੈਪਸੂਲ ਲੈਣਾ ਮੁੱਕ ਜਾਣ ਤੜਕੇ ਲਿਆ ਕੇ।
ਇੱਧਰ ਨੂੰ ਹੋ ਜਾ। ਮੈਂ ਨਹੀਂ ਖਾਧਾ ਤੇ ਵਾਲਾ ਕੈਪਸੂਲ ਮੇਰੇ ਜੰਮਣ ਲਾ ਦੀ। ਗਗਨ ਨੇ ਲਿਆ ਸੀਗਾ ਤੜਕੇ,
ਤਾਂ ਕਿਹਨੇ ਤੜਕੇ ਕਿਹਨੇ ਕੱਢ ਕੇ ਲਿਆਂਦਾ?
ਮੈਂ ਨੇ
ਗਗਨ ਨੇ ਲਿਆ ਸੀਗਾ।
ਮੈਨੂੰ ਪਤਾ ਖੜਕਾ ਹੁੰਦਾ।
ਖਾਧਾ ਵਾ, ਮੈਂ ਨਹੀਂ ਖਾਧਾ।
ਆ ਮੁੜ ਕੇ ਕੇਸ ਨਾ ਪਾ ਦੀ ਮੇਰੇ ਤੇ ਵੀ ਤੇਜ਼ਾਬ ਵਾਲਾ ਕੈਪਸੂਲ।
ਹਮ, ਤਾਂ ਹੀ ਬਾਹਲਾ ਤਿੱਖਾ ਬੰਦਾ ਮੈਨੂੰ ਕਹਿੰਦਾ ਤੂੰ ਕੇ ਤੂੰ ਕੱਢ ਕੇ ਲਿਆ ਕੇ ਦੇ।
ਆਪਾਂ ਤਾਂ ਤੇਜ਼ਾਬ ਵਾਲਾ ਕੈਪਸੂਲ ਖਾਂਦੇ ਨਹੀਂ, ਆਪਾਂ ਕੋਈ ਮਾੜੀ ਚੀਜ਼ ਖਾਂਦੇ ਨਹੀਂ ਜਿਹੜਾ ਤੇਜ਼ਾਬ ਬਣੇ ਆਪਣੇ।
ਬਾਹਲਾ ਤਿੱਖਾ ਬੰਦਾ।
ਇੱਕ ਮੈਂ ਖਾ
ਆਪਾਂ ਖਾਂਦੇ ਹਾਂ ਵਧੀਆ ਹਰੀਆਂ ਸਬਜ਼ੀਆਂ,
ਕੁਛ ਕੁ ਤਾਂ
ਸ਼ੁੱਧ ਭੋਜਨ ਖਾਂਦੇ ਹਾਂ, ਸ਼ੁੱਧ ਭੋਜਨ।
ਐਂ ਕਰ ਲਵੇ ਨਾ ਫੇਰ ਨਹੀਂ। ਲੈ।
ਨਾ ਮੈਂ ਨਹੀਂ ਖਾਣੀ ਗੀ। ਆਪਾਂ ਚੰਗੀ ਚੀਜ਼ ਖਾਈ ਤੇ ਮਾੜੀ ਚੀਜ਼ ਨਹੀਂ ਖਾਂਦੇ ਗੇ ਆਪਾਂ।
ਉਹਦੇ ਮੁੰਡੇ ਨੂੰ ਖੋਆ ਮਾਰ ਕੇ ਦਿਓ ਵਿਚਾਰੇ ਨੂੰ।
ਅੱਜ ਖੋਆ ਮਾਰ ਦੇ ਕਿ ਫੇਰ ਮਾਰ ਦੇ ਕਿਸੇ ਦਿਨ?
ਉਹ ਜਵਾਕ ਤਾਂ ਕੁਝ ਖਾਣ ਨੂੰ ਹੈ ਨਹੀਂ ਉਹਦੇ।
ਘਿਓ ਹੈਗਾ? ਨਹੀਂ ਫਿਰ ਮੈਂ ਲੈ ਆਉਂਗਾ, ਦੱਸ ਦੀ ਮੈਨੂੰ।
ਲੈ ਕੇ ਆਉਣਾ।
ਜਵਾਕ ਤਾਂ ਖਾਣ ਨੂੰ ਹੈ ਨਹੀਂ ਕੁਝ ਵਿਚਾਰੇ।
ਕਿੱਦੇ ਮਾਰਨਾ ਖੋਆ?
ਅੱਜ ਮਾਰ ਲਾਂਗੇ, ਕੱਲ੍ਹ ਨੂੰ ਮਾਰਨਾ, ਕੱਲ੍ਹ ਨੂੰ ਮਾਰ ਲਾਂਗੇ।
ਅੱਜ
ਲੜਨਾ ਢਿੱਡ ਭਰੀ ਜਾਂਦਾ।
ਉਹ ਤਾਂ ਵਧੀਆ ਦਿਨ ਜਿਹਾ ਲੱਗ ਗਿਆ। ਚੱਲ ਹਵਾ ਵਾਲੀ ਵਗਦੀ ਅੱਜ ਸਵੇਰ ਦੀ, ਸਵੇਰੇ ਬਹੁਤ ਠੰਡ ਸੀਗੀ ਅੱਜ। ਹਵਾ ਕੰਮ ਖਰਾਬ ਕਰਦੀ, ਬਾਕੀ ਤਾਂ ਕੰਮ ਸੈੱਟ ਆ ਜਮਾ।
ਉਹ ਸਵੇਰੇ ਧੁੰਦ ਵਾਲੀ ਸੀ ਹਨਾ।
ਹੂੰ।
ਧਾਰਾਂ ਚੋ ਕੇ ਦੋ ਢੋਲੀਆਂ ਦੁੱਧ ਉਹਨਾਂ ਨੇ ਘਰ ਰੱਖ ਕੇ ਜਿੰਦਾ ਲਾ ਕੇ ਕੁੰਜੀ ਮੋਟੇ ਵਾਲੇ ਕੱਲ ਫੜਾ ਕੇ ਫੇਰ ਗਈ ਹੈ ਨਿੱਕੇ ਹੁੰਦੇ ਨਾਲ ਸਕੂਟੀ ਤੇ ਪਰਸ ਪਾ ਕੇ ਕੋਲੇ ਝੋਲਾ ਫ- ਬੈਗ ਲਿਫਾਫਾ ਜਿਹਾ ਫੜ ਕੇ।
ਹੂੰ। ਕਿੰਨਾ ਦੇ?
ਕੁਝ ਕਿਹੜਾ ਪਤਾ ਕਿਉਂ ਕਰਨੇ ਮੋਟੇ ਵਾਲੇ ਫੇਰ ਗਈ ਉਹ ਤੜਕੇ ਆਈ ਉਹ ਅੱਜ।
ਉਹ ਹੱਸੀ ਜਾਂਦੀ ਹੈ।
ਮੈਂ ਆਪਾ ਪਰਸ ਲੈ ਕੇ ਆਉਣਾ ਮੈਂ ਤਾਂ ਆਪ।
ਖੋਏ ਦੇ ਵਿੱਚ ਜੇ ਗਿਰੀਆਂ ਪਾ ਲਏ ਹੋਏ ਮੂੰਗਫਲੀ ਦੀਆਂ, ਖੋਆ ਬਣ ਜੂ ਸਵਾਦ ਕਿ ਨਹੀਂ ਬਣਦਾ?
ਉਹ ਤੇ ਹੈਗਾ ਕੱਚ ਕੇ ਬਣ ਤੈੜੋਂ ਕੜਾ।
ਜੇ ਆਪਾਂ ਹੁਣ ਮੂੰਗਫਲੀ ਛਿੱਲ ਕੇ ਕੱਢ ਕੇ ਗਿਰੀਆਂ ਇਹਦੀਆਂ ਖੋਏ 'ਚ ਪਾ ਲਈਏ, ਪੀਸ ਕੇ ਪਾਈਏ ਕਿਵੇਂ ਪਾਈਏ?
ਪੀਸ ਕੇ ਪਾ ਲਵੇ। ਪੀਸ
ਬਦਾਮ ਪਾਵਾਂਗੇ, ਮੂੰਗਫਲੀ ਦਾ ਕੀ ਪਾਉਣਾ ਭੈਣ ਦਾ।
ਪੀਸ ਕੇ।
ਜੇ ਕਿਸੇ ਨੂੰ ਖਵਾਉਣਾ ਹੋਵੇ ਕਹਦੇ ਬਦਾਮ ਪਾਏ ਵੇ ਹਨਾ, ਉਹ ਗੋਲ ਗੋਲ ਕੱਟ ਲਵੇ ਇਹਦੀਆਂ ਰੜਕਾਂ ਹੀ ਵਿੱਚੋਂ, ਪਰ ਨੂੰ ਪਤਾ ਲੱਗ ਗਿਆ ਨਾ ਹਨਾ।
ਬਦਾਮ ਹੀ ਆ।
ਹੂੰ।
ਪਰ ਹੁੰਦੀ ਤਾਂ ਇਹ ਵੀ ਇਹਦੇ 'ਚ ਵੀ ਵਿਟਾਮਿਨ ਹੁੰਦਾ ਹੋਊ ਕੋਈ ਕਿ ਨਹੀਂ ਹੁੰਦਾ ਵਿਟਾਮਿਨ ਇਹਦੇ 'ਚ, ਮੂੰਗਫਲੀ 'ਚ? ਹੈਂ?
ਆਮ ਕਰਕੇ ਤਾਂ ਖਾਂਦੇ ਹੁਣ ਲੋਕੀ ਖਾਂਦੇ ਆ।
ਹੁੰਦਾ ਹੀ ਹੋਣਾ ਕੋਈ। ਇਹ ਦਰਖਤ ਰੁੱਖ ਉਹ ਲੱਗਦਾ ਹੋਊ ਹਨਾ।
ਨਾ ਥੱਲੇ ਹੁੰਦੀ ਧਰਤੀ 'ਚ।
ਆਹ ਥੱਲੇ ਹੀ।
ਥੱਲੇ ਆਲੂਆਂ ਪੈਂਦੀ ਆ। ਇੱਥੇ ਤੂੰ ਲੈ ਕੇ ਬੀਜੀ ਹੁੰਦੀ ਸੀ ਬਾਹਰ ਵੀ।
ਅੱਛਾ।
ਮੂੰਗਫਲੀ
ਆਹ ਬਟਨ ਆਪਣੀ ਕੰਧ
ਮੰਮੀ, ਇਹ ਕੀ ਆਹ ਆਹ ਲੱਗਦੀਆਂ?
ਤੇ ਗਾਂ ਦੀਆਂ ਬੇਲਾਂ ਵੀ ਲੱਗਦੀਆਂ ਸੀ ਤਾਂ ਪਟ ਪਟ ਹੁੰਦਾ ਰਹਿੰਦਾ ਥੋੜੇ ਜਿਹੇ।
ਨਹੀਂ ਨਹੀਂ, ਆਹ ਲੱਗਦੇ ਆ।
ਹੂੰ।
ਕਿਹੜੀ ਰੁੱਤ ਚ ਲੱਗਦੀਆਂ?
ਇਹ ਤਾਂ ਬਾਹਰ ਹੀ ਲੱਗ ਗਏ ਗਾਂ ਦੀਆਂ ਪੱਛ ਬਾਅਦ ਨਹੀਂ ਪੈ ਜਾਂਦੀ।
ਇਹ ਪਹਿਲਾਂ ਇਹ ਪਹਿਲਾਂ ਊਂ ਹੁੰਦੀ ਆ ਨਾ, ਫਿਰ ਮੁੜ ਕੇ ਉਹਨੂੰ ਗਰਮ ਕਰਕੇ ਪਕਾਉਂਦੇ ਆ ਹਨਾ।
ਹੂੰ।
ਹੂੰ, ਪਹਿਲਾਂ ਕੱਚੀ ਹੁੰਦੀ।
ਤੇ ਕੱਚੀ ਸਵਾਦ ਲੱਗਦੀ ਹੈ ਕਿ ਨਹੀਂ ਲੱਗਦੀ? ਕੱਚੀ ਨਹੀਂ ਲੱਗਦੀ ਹੈ ਨਾ ਸਵਾਦ, ਭੁੰਨਣੀ ਪੈਂਦੀ ਆ ਇਹ।
ਪਤਾ ਨਹੀਂ।
ਤੇ ਜੇ ਕੱਚੀ ਖਾ ਲਵੇ ਉਵੇਂ ਫਿਰ?
ਕੱਚੀ ਕਿਤੇ ਦੇਖੀ ਹੋਈ ਨਹੀਂ ਆਪਾਂ ਤਾਂ।
ਕੱਚੀ ਪਈ ਤਾਂ ਹੁੰਦੀ ਦੁਕਾਨਾਂ ਤੇ, ਚਿੱਟੀ ਚਿੱਟੀ ਜਿਹੀ ਉਹ ਕੱਚੀ ਹੁੰਦੀ ਆ।
ਓਏ ਹੋਏ, ਨਹੀਂ ਨਹੀਂ, ਖਾ ਕੇ ਨਹੀਂ ਦੇਖੀ।
ਕੱਚੀ ਖਾਧੀ ਨੀ ਤੂੰ? ਮੈਂ ਤਾਂ ਖਾਧੀ ਨਿੱਕੇ ਹੁੰਦੇ ਨੇ।
ਮੈਂ ਨਹੀਂ ਖਾਧੀ।
ਕੱਚੀ ਵੀ ਠੀਕ ਹੁੰਦੀ ਆ, ਠੰਡੀ ਹੁੰਦੀ ਥੋੜ੍ਹੀ ਜਿਹੀ ਉਹ।
ਅੱਜ ਸ਼ੱਕਰਕੰਦੀ ਹੁੰਦੀ ਅੱਜ ਕੱਲ੍ਹ।
ਸ਼ਕਰਕੰਦੀ ਲੈ ਕੇ ਆਉਣੀ ਆ ਹੁਣ। ਸਵੀਟ ਪੋਟੈਟੋ, ਉਹਨੂੰ ਸਵੀਟ ਪੋਟੈ ਸਵੀਟ ਪੋਟੈਟੋ ਕਹਿੰਦੇ ਆ।
ਕਾਹ ਨੂੰ
ਸ਼ਕਰਕੰਦੀ ਨੂੰ।
ਉਬਾਲ ਕੇ ਹਨਾ, ਉੱਤੇ ਨਿੰਬੂ ਨੂੰਬੂ ਭੁੱਕ ਕੇ ਬਾਹਲੀ ਸਵਾਦ ਲੱਗਦੀ ਆ।
ਹੂੰ। ਭੁੰਨ ਕੇ ਖਾ ਲੈਣਾ।
ਮੈਂ ਭੁੰਨਣ ਨਾਲੋਂ ਉਬਾਲੀ ਜਾਵੇ।
ਮੰਗੂ ਗੋਹਾ ਮੰਗੂ ਉਧਰੇ ਬਹਿ ਗਿਆ।
ਪੱਠੇ ਕੁਤਰ ਕੇ ਫਿਰ ਕਿ ਠਹਿਰ ਕੇ ਕੁਤਰਨੇ ਹਜੇ?
ਉਹਨੇ ਮੈਨੂੰ ਬਾਹਰ ਲਾ ਲੈਣੀ, ਮੈਨੂੰ ਖਵਾ ਦੇਣੀ।
ਆਪਾਂ ਇੱਕ ਡੇਢ ਵਜੇ ਲੱਗਾਂਗੇ ਕੰਮ ਤੇ।
ਚਾਹ ਚੂਹ ਪੀ ਕੇ,
ਹੂੰ।
ਸੁਬਾਹ ਚਾਹ, ਫਿਰ ਉਦੋਂ ਦੋ ਘੰਟਿਆਂ ਬਾਅਦ ਚਾਹ, ਫਿਰ ਗਿਆਰਾਂ ਵਾਲੀ ਚਾਹ, ਫਿਰ ਦੁਪਹਿਰ ਵਾਲੀ ਚਾਹ, ਫਿਰ ਸ਼ਾਮ ਵਾਲੀ ਚਾਹ, ਚਾਹ ਚਾਹ, ਸਾਰੀ ਦਿਹਾੜੀ ਚਾਹ ਬਿਨਾਂ ਕੰਮ ਕਾਹਦਾ ਚੱਲਣਾ ਹਨਾ। ਚਾਹ ਦੇ ਨਾਲ ਤੁਰੇ ਫਿਰਦੇ ਲੋਕ।
ਦੁੱਧ ਪੀਓ।
ਦੁੱਧ ਨਾਲ ਕੰਮ ਹੁੰਦਾ ਨਹੀਂ ਨਾ, ਦੁੱਧ ਨਾਲ ਤਾਂ ਭੈਣ ਨੀਂਦ ਆਉਣ ਲੱਗ ਜਾਂਦੀ ਦੁੱਧ ਪੀ ਕੇ ਤਾਂ। ਸਾਰਾ ਦਿਨ ਚਾਹ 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 ਚਾਹ। ਸਿਆਲਾਂ 'ਚ ਤਾਂ ਚਾਹ ਹੀ ਲੋਟ ਆਉਂਦੀ ਹੈ ਹਨਾ ਮਸਾਂ।
ਸਿਆਲਾਂ 'ਚ ਪੀਤੀ ਵਾਲੀ ਠੰਡ ਹੁੰਦੀ ਹੈ ਨਾ। ਗਰਮੀ 'ਚ ਦੇਖੀ ਚਾਹ ਘੱਟ ਜਾਂਦੀ ਆ।
ਗਰਮੀਆਂ 'ਚ
ਗਰਮੀ 'ਚ ਪਾਣੀ।
ਗਰਮੀ 'ਚ ਪਾਣੀ, ਹਾਂ, ਨਿੰਬੂ ਵਾਲਾ ਸਕੰਜਵੀ ਹੈ ਨਾ, ਉਦੋਂ ਖੰਡ ਬਾਹਲੀ ਲੱਗਦੀ।
ਜਲ ਜੀਰਾ।
ਜਲ ਜੀਰਾ।
ਆਪਾਂ ਮੁੜ ਗਏ ਫਿਰ ਉਧਰ ਹੀ।
ਉਹ ਕਰਨ ਲੱਗ ਗਿਆ ਹੋਣਾ ਉਹ ਹਨਾ।
ਹੂੰ।
ਅੱਜ ਦਾਤ ਨਾਲ ਪੱਠੇ ਵੜਦਾ ਹੁਣ।
ਹੂੰ।
ਹੁਣ ਖੁੱਲ ਗਈ ਬਾਰੀ।
ਕਿਵੇਂ? ਮੈਂ ਤੈਨੂੰ ਗਿਰੀਆਂ ਕੱਢ ਕੇ ਦੇਵਾਂ, ਤੂੰ ਖਾ ਲਈ। ਹੈਂ?
ਅਸੀਂ ਨਿੱਕੇ ਹੁੰਦੇ ਪਤਾ ਕੀ ਕਰਦੇ ਹੁੰਦੇ ਸੀ? ਐਂ ਗਿਰੀਆਂ ਕੱਢੀ ਜਾਣੀਆਂ, ਕੱਢੀ ਜਾਣੀਆਂ ਸਾਰੀ ਮੂੰਗਫਲੀ ਦੀਆਂ ਕੱਢ ਕੇ ਫਿਰ ਖਾਣੀਆਂ।
ਫਿਰ ਗੱਚਕ ਬਣਾ ਲੈਂਦੇ, ਗੱਚਕ ਵੀ ਬਣ ਜਾਂਦੀ ਹੈ।
ਨਹੀਂ, ਗੱਚਕ ਨਹੀਂ ਬਣਾਉਂਦੇ ਹੁੰਦੇ ਸੀ ਅਸੀਂ।
ਦੂਜਾ ਉਹ ਗੁੜ ਨੂੰ ਗਰਮ ਕਰਕੇ ਤਵੇ 'ਤੇ ਹਨਾ, ਪਰ ਤਵੇ ਨਾਲ ਚੁੰਬੜ ਜਾਣਾ ਉਹਨੇ।
ਹੂੰ।
ਗੱਚਕ ਕਿਵੇਂ ਬਣਦੀ ਪਤਾ ਕੁਛ?
ਹੂੰ।
ਪਾਣੀ ਪਤਾ।
ਗੁੜ ਨੂੰ ਗਰਮ ਕਰਕੇ ਵਿੱਚ ਉਹਦੇ ਗਿਰੀਆਂ ਪਾ ਦੇ ਬਸ।
ਗੁੜ ਨੂੰ ਬਾਲ ਦਵਾ ਕੇ ਰਿੰਨ ਕੇ ਗੁੜ ਨੂੰ ਘਿਓ ਪਾ ਲੈਣਾ ਵਿੱਚ, ਵਿੱਚ ਤਿਲ ਪਾ ਲੈਣੇ, ਵਿੱਚ ਮੂੰਗਫਲੀ ਪਾ ਦੇਣੀ, ਵਿੱਚ ਮਿੱਠਾ ਸੋਡਾ ਪਾ ਲੈਣਾ।
ਘਿਓ ਪਾਉਂਦੇ ਵੀ ਥੱਲੇ ਨਾ ਲੱਗੇ ਹਨਾ। ਐਂ ਹੁੰਦਾ ਹੋਊਗਾ ਉਹਦਾ ਮਤਲਬ ਕਿ ਨਹੀਂ?
ਬਹੁਤ ਬਣਾਉਂਦੇ ਬੇਬੇ, ਬਹੁਤ ਬਣਾਉਂਦੀ ਆਪਣੇ ਘਰੇ।
ਗੱਚਕ ਪਹਿਲਾਂ ਲੋਕੀ ਘਰੇ ਬਣਾਉਂਦੇ ਹੁੰਦੇ ਸੀ ਹਨਾ, ਹੁਣ ਲੋਕੀ ਸ਼ਹਿਰੋਂ ਲੈ ਆਉਣ ਲੱਗ ਗਏ।
ਬੇਬੇ ਤਾਂ ਬੇਬੇ ਤਾਂ ਘਰੇ ਬਣਾਉਂਦੀ।
ਅੱਗੇ ਗੁੜ ਵਾਲਾ ਹੁੰਦਾ ਸੀ, ਲੋਕ ਕਮਾਦ ਵਾਲੀ ਬੀਜਦੇ ਸੀਗੇ, ਹੁਣ ਕੋਈ ਕਮਾਦ ਤਾਂ ਬੀਜਦਾ ਨਹੀਂ।
ਹੁਣ ਉਹ ਸ਼ਹਿਦ ਵੀ ਪਾ ਲੈਂਦੇ ਵਿੱਚ ਕੀ ਹਨਾ ਉਹਨੂੰ?
ਹੂੰ, ਸ਼ਾਇਦ ਨਾ ਕੈੜੀ ਬਣ ਜਾਂਦੀ।
ਕਰੜੀ ਹੋ ਜਾਂਦੀ ਸ਼ਹਿਦ ਨਾਲ, ਹਾਂ।
ਹੂੰ।
ਪਰ ਉਹਦੇ ਨਾਲ ਉਹਦਾ ਫਾਇਦਾ ਵਾਲਾ ਉਹਦਾ। ਇੱਕ ਤਾਂ ਗਰਮ ਹੋ ਜਾਂਦੀ ਹੈ ਸ਼ਹਿਦ ਨਾਲ, ਗਲਾ ਨਹੀਂ ਖਰਾਬ ਹੁੰਦਾ, ਤਾਂ ਹੀ ਪਾਉਂਦੇ ਸ਼ਹਿਦ ਵਿੱਚ, ਹਨਾ?
ਸ਼ਾਇਦ।
ਹੈਂ?
ਹੂੰ ਹੂੰ।
ਚਮਚਾ ਊਂ ਖਾ ਲਵੇ ਸ਼ਹਿਦ ਨਾਲ।
ਮੰਨ
<laughs> ਚੱਲ ਠੀਕ ਆ ਫਿਰ, ਚੰਗਾ।
ਦਿਮਾਗ।
ਗਗਨ, ਮੈਸੇਜ ਆ ਗਿਆ ਲੱਗਦਾ ਮੈਨੂੰ। ਬਾਏ ਕਰਦੇ ਸਾਰਿਆਂ ਨੂੰ ਫਿਰ। ਬਾਏ ਬਾਏ ਕਰਦੇ, bye bye.
Bye bye bye.
ਕਿ ਸ਼ਾਮ ਦੀ ਵੀਡੀਓ 'ਚ ਮਿਲਾਂਗੇ, ਐਂ ਕਹਦੇ ਨਾਲੇ।
शाम की वीडियो में मिलेंगे।
ਹਿੰਦੀ ਨਾ ਬੋਲ, ਅਗਲੇ ਨੇ ਕਹਿਣਾ ਉਧਰੋਂ ਆਈ ਆ ਬਿਹਾਰ ਚੋਂ। <laughs> ਹਾਂ, ਉਹ ਤੂੰ ਤਾਂ। ਚਲੋ ਠੀਕ ਆ ਵੀ।